ਇਹ ਪ੍ਰੀਤ ਮਾਤਿਓ ਹੋ ਤੋਦ ਤੇ ਰਤਨਾ ਸ਼ੁਰੂਆਤ ਬੈਨਨੀ ਤੇ ਲਾਇਆ ਵੈਜੀ ਰੋ ਪਾਲਦੇ ਹਲਕਾ ਪਾਣੀ ਪਾਵੇ ਹਲਕਾ ਪਾਣੀ ਮੇਰੇ ਪ੍ਰੀਤਮਾ Mele mele kri te mātio Mele ਜੀ ਕੀ ਫਤਿਹ ਸ੍ਰੀ ભગਵਤੀ ਜੀ ਸਹਾਰੇ ਸਾਰ ਸ੍ਰੀ ભગਵਤੀ ਜੀ ਕੀ ਪਾਛਾ ਹੈ ਦਸਵੇਂ ਪ੍ਰਥਮ ਭਗਵਤੀ ਸਿਮਰਤਾ ਗੁਰੂ ਨਾਨਕ ਲੇ ਧਿਆਏ ਫਿਰੰਗਤ ਗੁਰਤੇ ਅਮਰਦਾ ਸ੍ਰੀ ਅੰਗਦ ਸਾਹਿਬ ਹੋਏ ਸਹਾਰੇ ਤਰਨ ਹਰ ਕੋ ਦੇ ਮਰਉ ਸਿਮਰਉ ਸ੍ਰੀ ਹਰਿ ਰਾਏ ਸ੍ਰੀ ਹਰਿ ਗੁਜੁਮ ਪਿਆਰੀ ਆਜਿ ਜਿਤੁ ਸਭ ਦੁਖੁ ਗਰਾਈ ते ਦਸਾਂ करण सहाए श्रीसां पातशाही जी जोत श्री गु ग्रंथ साहिब जी पाठ जीरार ध्यं तरके बोलो जी पंजा प्यार चौहां साहिबादार मुकियां हठियां जपया तपिय नम जतिया वंड छकिया प्यार प्यारे जी कमाई तुर ख़ालसा जी बोलो जीणियां धर्म हीर जुते बंद बंद कटाए खोपड़ियां लहाया चरखड़िय चड़े आरियां चराए गे गुद्वार सेवा कमाई ख़ालसा जी तख़ता ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ

ਸਾਹਿਬ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਆਪ ਜੀ ਦੇ ਹਜ਼ੂਰ ਅਰਦਾਸ ਸਿੰਘ ਦੇ ਚੋਦੜੀ ਹੈ ਸੱਚੇ ਪਾਤਸ਼ਾਹ ਜੀ ਚਾਰ ਪਹਿਰ ਰਹਿਣਾ ਜੀ ਦੇ ਬਾੜੇ ਦਰਬਕੀਤ ਹੋਏ ਚਾਰ ਕਰ ਦਿਹਾੜਾ ਆਪਣੇ ਬਾੜੇ ਅੰਦਰ ਕਬੀਤ ਕਰਾਉਣਾ ਅਮਰ ਸ਼ੀਰ ਧਨ ਧਨ ਬਾਬਾ ਦੀਪ ਸਿੰਘ ਜੀ ਦਾ ਵੀ ਪਾਵਨ ਪਵਿੱਤਰ ਅਸਥਾਨ ਦਰਵਾਜ਼ਾ ਆਈ ਸ਼ਹੀਦ ਗਾਜੂ ਸਾਹਿਬ ਜੀ ਵਿਖੇ ਪਾਵਨ ਦਰਵਾਜ਼ੇ ਅੰਦਰ ਸਤਿਗੁਰੂ ਜੀਵਾਰ ਜੀ ਦੇ ਸੋਨੇ ਦੇ ਸਿੰਘਾਸਨ ਤਿਆਰ ਕੀਤੇ ਗਏ ਹਨ ਆਪ ਜੀ ਦੀ ਕਿਰਪਾ ਗੁਰੂ ਸਿੰਘਾ ਸਾਹਿਬ ਜੀ ਪ੍ਰਕਾਸ਼ ਮਹਲੋਂ ਪਰ ਕੀਹੂਰੇ ਦਰਸ਼ਨ ਦੇ ਦਾਰ ਪਾਵਨ ਪਰਿਵਾਰ ਰੂਸ਼ ਕੇ ਸੰਗਤਾਂ ਨੂੰ ਕਿਰਤਾਰਥ ਗੁਰੂ ਦਰਵਾਜ਼ਾ ਆਈ ਸੰਗਤ ਦੇ ਦਰਹਾਜ਼ਰੇ ਪਹਿਲੋਂ ਫੁੱਲ ਪੇਟਾਵਾ ਸੇਵਾਵਾ ਦਰ ਪਰਵਾਰ ਕਰਮੀਆ ਦਰੋਂ ਕਰੋਂ ਸਿੱਖੀ ਸਦਕ ਪ੍ਰਸਾਦ ਨਾਮ ਦਾਨ ਮਕਸ਼ੜਾ ਸ਼ਬਦ ਪਾਵਣਾ ਪੂਰੀਆਂ ਕਮੀਆਂ ਸਰਬੱਤ ਦੇ ਕਾਰਜ ਰਾਸ ਨਮੇ ਕਰੋ ਕਿਰਪਾ ਆਪ ਜੀ ਦੇ ਪਾਵਨ ਸਰੂਪ ਫਕਾਸਨ ਸਥਾਨਾ ਕੋ ਪ੍ਰਕਾਸ਼ ਸਨ ਦਿਵ ਜਾਣ ਦੀ ਆਗੇ ਆਵਕਸ਼ੂ ਰਸਤੇ ਜੂ ਆਂਗ ਸੰਗ ਸਹਾਈ ਹੋਣਾ प्यारे जिन चेत नारक न भला वाहिगुरू जी का ख़ालसा वाहिगुरू जी फतेह